ਭਾਈ ਸਾਹਿਬ ਜੀ, ਗੁਰਮੀਤ ਰਾਮ ਰਹੀਮ ਨੂੰ ਪੈਰੋਲ ਮਿਲੀ ਅੱਜ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲਾਤਕਾਰੀ ਰਾਮ ਰਹੀਮ ਨੂੰ ਪਰੋਲ ਮਿਲੀ ਹੈ, ਜੋ ਕਿ ਨਾ ਇਹ ਸਰਾਸਰ ਸਿੱਖਾਂ ਨਾਲ ਧੱਕਾ ਹੈ। ਉਹਨੂੰ ਮੈਂ ਕਹਿੰਦਾ ਪਤਾ ਨਹੀਂ 14 ਕਿੰਨੀ ਵਾਰੀ ਪਰੋਲ ਮਿਲ ਗਈ ਹੈ, 14-15 ਵਾਰੀ ਖਨੀ ਵੱਧ ਹੀ ਮਿਲ ਗਈ ਹੈ। ਤੇ ਜਿਹੜੇ ਸਿੱਖਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਪਰੋਲ ਵੀ ਨਹੀਂ ਦੇ ਰਹੇ, ਬਾਹਰ ਛੱਡਣਾ ਤਾਂ ਇੱਕ ਪਾਸੇ। ਤੇ ਹੋਰ ਵੀ ਸਿੱਖਾਂ ਨਾਲ ਬਹੁਤ ਧੱਕਾ, ਖਾਸ ਕਰ ਇਸੇ ਦਾ ਹੀ ਜਿਹੜੇ ਬੰਦੀ ਸਿੰਘ ਹੈ, ਇਹ ਵੀ ਬਹੁਤ ਵੱਡਾ ਮੁੱਦਾ ਹੈ। ਜਿਹੜੇ ਬਲਾਤਕਾਰੀ ਹੈ ਉਹਨਾਂ ਨੂੰ ਪਰੋਲ, ਸਿੰਘਾਂ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਆਪਣੀ ਕੌਮ ਵਾਸਤੇ, ਉਹ ਜੇਲ੍ਹਾਂ 'ਚ ਹੀ ਬੰਦ ਹੈ, ਸਜ਼ਾ ਵੀ ਪੂਰੀਆਂ ਹੋ ਗਈਆਂ। ਤਾਂ ਹੀ ਜਿਹੜੇ ਸਿੱਖ ਹੈ ਉਹ ਕਹਿੰਦੇ ਆ ਵੀ ਸਾਡੇ ਨਾਲ ਇਸ ਦੇਸ਼ 'ਚ ਵਿਤਕਰਾ ਹੁੰਦਾ। ਇਹਨਾਂ ਗੱਲਾਂ ਕਰਕੇ ਹੀ ਸਿੱਖ ਆਪਣਾ ਅੱਡ ਮੰਗਦੇ ਆ। ਜੇ ਸਾਨੂੰ ਹਰੇਕ ਚੀਜ਼ 'ਚ ਬਰਾਬਰ ਮਿਲੇ, ਬਰਾਬਰ ਸਮਝਿਆ ਜਾਵੇ ਸਾਨੂੰ ਸਿੱਖਾਂ ਨੂੰ, ਤਾਂ ਸਾਨੂੰ ਲੋੜ ਕੀ ਹੈ ਕੋਈ ਐਸੀ ਗੱਲ ਦੀ ਆਵਾਜ਼ ਚੱਕਣ ਦੀ?
ਕੀ ਮੰਗ ਕਰਦੇ ਹੋ ਜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਪਰੋਲ ਮਿਲਣੀ ਚਾਹੀਦੀ ਹੈ?
ਉਹਨੂੰ ਵੀ ਮਿਲਣੀ ਚਾਹੀਦੀ ਹੈ, ਸਾਰਿਆਂ ਨੂੰ ਮਿਲਣੀ ਚਾਹੀਦੀ ਹੈ ਪਰੋਲ। ਨਹੀਂ ਦੇ ਰਹੇ, ਅੰਮ੍ਰਿਤਪਾਲ ਨੂੰ ਵੀ 1.5-2 ਸਾਲ ਹੋ ਗਏ। ਹੁਣ ਦੇਖਦੇ ਹਾਂ ਪਰੋਲ ਦਾ ਉਹਦੇ ਲਾਉਣਾ ਹੈ ਉਹਨਾਂ ਦਾ, ਸ਼ਾਇਦ ਮਿਲ ਜਵੇ ਪਰੋਲ, ਪਰ ਮੈਨੂੰ ਨਹੀਂ ਲੱਗਦਾ ਇਹ ਸਰਕਾਰ ਦਊਗੀ ਉਹਨਾਂ ਨੂੰ ਪਰੋਲ।
ਭਾਈ ਸਾਹਿਬ ਜੀ, ਪੰਚਾਇਤੀ ਚੋਣਾਂ ਸਾਰੇ ਸੂਬੇ 'ਚ ਚੱਲ ਰਹੀਆਂ, ਨੋਮੀਨੇਸ਼ਨ ਫਾਈਲ ਹੋ ਰਹੇ ਆ, ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ ਤੁਸੀਂ?
ਸੰਦੇਸ਼ ਇਹੀ ਦੇਣਾ ਚਾਹੂੰਗਾ ਬਈ ਪਾਰਟੀ ਬਾਜ਼ੀਆਂ 'ਚ ਪੈ ਕੇ ਪਹਿਲੀ ਗੱਲ ਤਾਂ ਲੜਿਓ ਨਾ ਪਿੰਡਾਂ 'ਚ। ਲੀਡਰਾਂ ਨੇ ਆਉਂਦੇ ਜਾਂਦਿਆਂ ਨੇ ਰਹਿਣਾ। ਅੱਜ ਤੁਸੀਂ ਕਿਸੇ ਦੇ ਮਗਰ ਓ, ਇਹੀ ਸੋਚ ਲਓ ਪਹਿਲਾਂ ਕਿਹਦੇ ਮਗਰ ਲੜੇ ਹੋ, ਅੱਜ ਉਹ ਕਿੱਥੇ ਹੈ। ਇਹ ਲੀਡਰਾਂ ਨੇ ਆਉਂਦੇ ਜਾਂਦੇ ਰਹਿਣਾ ਹੈ, ਕਿਸੇ ਦੇ ਮਗਰ ਲੜਿਓ ਨਾ। ਤੁਸੀਂ ਗਲੀ ਮੁਹੱਲਿਆਂ 'ਚ ਪੱਕਾ ਰਹਿਣਾ, ਸਾਰੀ ਜ਼ਿੰਦਗੀ ਕੱਢਣੀ ਹੈ ਤੁਸੀਂ। ਕਿਸੇ ਦੇ ਮਗਰ ਲੱਗ ਕੇ ਨਾ ਲੜਿਓ। ਤੇ ਦੂਜੀ ਗੱਲ, ਜਿਹੜੇ ਪ੍ਰਸ਼ਾਸਨ ਚੁੱਲ੍ਹਾ ਟੈਕਸ ਨਹੀਂ ਦੇ ਰਿਹਾ, ਇਹ ਬਹੁਤ ਮਤਲਬ ਧੱਕਾ ਹੈ। ਅਸੀਂ ਝਾੜੂ ਵਾਲਿਆਂ ਨੂੰ ਕਹਿੰਦੇ ਆ, ਭਗਵੰਤ ਮਾਨ ਨੂੰ ਕਹਿੰਦੇ, ਕਹਿਣਾ ਚਾਹੁੰਦਾ ਮੈਂ ਵੀ ਸਾਰਿਆਂ ਨੂੰ ਆਪਣਾ ਇਲੈਕਸ਼ਨ ਲੜਨ ਦਾ ਅਧਿਕਾਰ ਹੈ, ਹੱਕ ਹੈ। ਸਾਰਿਆਂ ਨੂੰ ਮਤਲਬ ਮੌਕਾ ਮਿਲਣਾ ਚਾਹੀਦਾ, ਜੋ ਇਲੈਕਸ਼ਨ ਲੜਨਾ ਚਾਹੁੰਦਾ ਹੈ ਉਹ ਲੜੇ। ਤੇ ਸਾਰਿਆਂ ਨੂੰ ਹੀ ਮਤਲਬ ਜਿਹੜੇ ਚੁੱਲ੍ਹਾ ਟੈਕਸ ਦੀਆਂ ਹੈਗਾ ਹੈ, ਉਹ ਮਿਲਣਾ ਚਾਹੀਦਾ। ਇਹ ਨਹੀਂ ਹੈ ਜੀ ਇਕੱਲੇ ਝਾੜੂ ਵਾਲਿਆਂ ਨੂੰ ਦੇ ਦਿਓ ਤੇ ਬਾਕੀਆਂ ਨੂੰ ਦਿਓ ਨਾ, ਹੈ ਨਾ? NOC ਉਹ ਸਾਰਿਆਂ ਨੂੰ ਈਵਨਲੀ ਵੰਡਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।